ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਜਿੱਦਾਂ ਵੀ ਅਸੀਂ ਜੋ ਕੁਝ ਕਰਦੇ ਆ, ਉਸ ਦਾ ਪ੍ਰਭਾਵ ਸਾਡੀ ਜ਼ਿੰਦਗੀ ਤੇ ਪੈਂਦਾ, ਪਰ ਬਹੁਤੇ ਕੰਮ ਅਸੀਂ ਕੀ ਕਰਦੇ ਆ ਆਪਣੀ ਅਹਿਮੀਅਤ ਲਈ, ਪਰਿਵਾਰ ਵਿੱਚ ਆਪਣੀ ਅਹਿਮੀਅਤ ਲਈ, ਕਿ ਸਾਨੂੰ ਕੋਈ ਆਮ ਤੁਸੀਂ ਸੁਣਿਆ ਹੋਣਾ ਪਰਿਵਾਰ ਵਿੱਚ ਜਿਹੜੀ ਗੱਲ ਦੀ ਆਪਾਂ ਡਿਸਕਸ਼ਨ ਕਰਨੀ ਆ, ਆਪਣੇ ਨਾਲ ਹੀ ਜੋ ਹੁੰਦੀਆਂ ਗੱਲਾਂ ਆਪਾਂ ਹਰ ਰੋਜ਼ ਉਸ ਤੇ ਹੀ ਤਕਰੀਬਨ ਤਕਰੀਬਨ ਚਰਚਾ ਕਰਦੇ ਹਾਂ। ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਹੂੰਗੀ ਇਹ ਗੱਲ ਕਰਨ ਤੋਂ ਪਹਿਲਾਂ, ਅਸੀਂ ਕੀ ਕਰਦੇ ਹਾਂ ਮੇਨ, ਜਾਂ ਤਾਂ ਅਸੀਂ ਆਪਣੇ ਪਿਛਲੇ ਨੂੰ ਲੈ ਕੇ ਬੈਠੇ ਹੁੰਦੇ ਹਾਂ ਵਕਤ ਨੂੰ, ਤੇ ਜਾਂ ਅਸੀਂ ਆਪਣੇ ਆਉਣ ਵਾਲੇ ਵਕਤ ਦੀ ਗੱਲ ਕਰਦੇ ਹਾਂ। ਦੋ ਹੀ ਚੀਜ਼ਾਂ ਅਸੀਂ ਹਮੇਸ਼ਾ ਸਹੀ ਕਰਦੇ ਹਾਂ, ਜਾਂ ਤਾਂ ਅਸੀਂ ਪਿਛਲੇ ਸਮੇਂ ਦੀ ਗੱਲ ਕਰਦੇ ਹਾਂ ਜੋ ਲੰਘ ਗਿਆ, ਹਮੇਸ਼ਾ ਤੁਸੀਂ ਕਿਸੇ ਨਾਲ ਗੱਲ ਕਰਕੇ ਦੇਖਿਓ, ਤੇ ਜਾਂ ਅਸੀਂ ਸਿਰਫ ਆਉਣ ਵਾਲੇ ਸਮੇਂ ਦੀ ਗੱਲ ਕਰਦੇ ਹਾਂ। ਤੇ ਸਾਨੂੰ ਬੇਵਕੂਫ ਵੀ ਸਿਰਫ ਇਸੇ ਕਰਕੇ ਬਣਾਇਆ ਜਾਂਦਾ ਕਿ ਜਾਂ ਪਿਛਲੀਆਂ ਗੱਲਾਂ ਕਰ ਕਰ, ਤੇਰੇ ਨਾਲ ਆਹ ਹੋਇਆ, ਤੇਰੇ ਨਾਲ ਦੇਖ ਤੂੰ ਤੇ ਬਸ ਤੂੰ ਹੀ ਹੈ ਜੋ ਇੱਦਾਂ ਕੱਟ ਗਈ ਜਾਂ ਕੱਟ ਗਿਆ, ਨਹੀਂ ਤਾਂ ਤੁਹਾਡੀ ਤਾਂ ਕੋਈ ਜ਼ਿੰਦਗੀ, ਤੁਹਾਡੇ ਤਾਂ ਕੋਈ ਐ, ਤੁਹਾਡੇ ਤਾਂ ਕੋਈ ਐ ਸੀਗਾ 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 ਸੀਗਾ, ਜਾਂ ਇੱਦਾਂ ਹੋਊਗਾ, ਤੁਸੀਂ ਇੱਦਾਂ ਕਰ ਲੈਣਾ, ਤੁਹਾਡੇ ਇੱਦਾਂ ਹੋ ਜਾਣਾ, ਇੱਦਾਂ ਹੋ ਜਾਣਾ, ਤੁਸੀਂ ਆਹ ਡਰ, ਡਰ, ਇੱਕ ਮੌਤ ਦਾ ਡਰ ਤੇ ਇੱਕ ਰੱਬ ਦਾ ਨਾਂ ਤੇ ਇੱਕ ਫਿਊਚਰ ਦੀ ਚਿੰਤਾ, ਇਹ ਤਿੰਨੋਂ ਚੀਜ਼ਾਂ ਹੀ ਇਨਸਾਨ ਨੂੰ ਅਸਲ 'ਚ ਇੱਕੋ ਹੀ ਚੀਜ਼ ਨਾਲ ਜੁੜੀਆਂ ਹੋਈਆਂ ਨੇ। ਰੱਬ ਦਾ ਨਾਂ ਤਾਂ ਇੱਕ ਇਹੋ ਜਿਹੀ ਐਨਰਜੀ ਹੈ ਜਿਹਨੂੰ ਤੁਸੀਂ ਹਮੇਸ਼ਾ ਆਪਣੇ ਅੰਦਰੋਂ ਮਹਿਸੂਸ ਕਰਦੇ ਹੋ, ਕਿਉਂਕਿ ਉਹ ਸਾਹਾਂ ਨਾਲ ਸਾਡੇ ਅੰਦਰ ਜਾਂਦਾ ਹੈ, ਤੇ ਫਿਰ ਅਸੀਂ ਉਸਦੀ ਐਨਰਜੀ ਨੂੰ ਫਿਰ ਵੀ ਅਸੀਂ ਇਸ ਤਰ੍ਹਾਂ ਲੈਂਦੇ ਹਾਂ ਕਿ ਆਹ ਕਰੋਗੇ ਤਾਂ ਆਹ ਹੋਊਗਾ, ਆਹ ਕਰਾਂਗੇ ਤਾਂ ਆਹ ਹੋਊਗਾ, ਜਦ ਕਿ ਕੰਮ ਤੇ ਦੁਨੀਆਂਦਾਰੀ ਦੇ ਆ। ਇਹ ਗੱਲ ਮੰਨਣ ਵਾਲੀ ਹੈ ਨਾ। ਦੂਜੀ ਗੱਲ, ਆਪਾਂ ਗੱਲ ਕਰਦੇ ਹਾਂ ਹਮੇਸ਼ਾ ਆਉਣ ਵਾਲੀ ਗੱਲ ਦੀ, ਪਰ ਗੱਲ ਕਰਨੀ ਚਾਹੀਦੀ ਹੈ ਜੋ ਸਾਡੇ ਨਾਲ ਚੱਲ ਰਿਹਾ ਇਸ ਟਾਈਮ ਤੇ, ਉਸ ਬਾਰੇ ਕੋਈ ਗੱਲ ਨਹੀਂ ਕਰਦਾ, ਕੋਈ ਸੁਣਨਾ ਵੀ ਨਹੀਂ ਚਾਹੁੰਦਾ। ਅੱਛਾ, ਇਹ ਵੀ ਤੁਸੀਂ ਕਈ ਵਾਰੀ ਸੁਣਿਆ ਹੋਣਾ, ਚੱਲ ਸਾਡੀ ਤੇ ਲੰਘ ਗਈ। ਕੀ ਲੰਘ ਗਈ? ਕਿਉਂ ਲੰਘ ਗਈ ਬਈ? ਲੰਘ ਰਹੀ ਹੈ ਕਹੋ, ਕਿੱਦਾਂ ਲੰਘ ਰਹੀ ਹੈ ਉਹਨੂੰ ਸਹੀ ਕਰਨਾ। ਸਾਡੀ ਤਾਂ ਲੰਘ ਗਈ, ਹੁਣ ਆਉਣ ਵਾਲੇ ਦਾ ਵਧੀਆ ਹੋਵੇ। ਆਉਣ ਵਾਲੇ ਦਾ ਵਧੀਆ ਤਾਂ ਹੋਊਗਾ ਜੇ ਅੱਜ ਵਧੀਆ ਕਰਾਂਗੇ ਅਸੀਂ, ਅਸੀਂ ਆਪਣੀ ਜ਼ਿੰਦਗੀ ਨੂੰ ਵਧੀਆ ਲੰਘਾਵਾਂਗੇ। ਹੁਣ ਮੇਨ ਗੱਲ ਆਪਾਂ ਜਿਹੜੀ ਸ਼ੁਰੂ ਕੀਤੀ ਸੀ ਉਹ ਇਹ ਸੀ ਅਹਿਮੀਅਤ ਦੀ। ਹਰ ਕਿਸੇ ਨੂੰ ਇਹ ਆ ਕਿ ਮੇਰੀ ਅਹਿਮੀਅਤ ਹੋਣੀ ਚਾਹੀਦੀ ਆ, ਮੇਰਾ ਇੱਕ ਇੱਕ ਘਰ ਦੇ ਵਿੱਚ ਮੈਨੂੰ ਹਰ ਕਿਸੇ ਨੂੰ ਮੋਢੀ ਬਣਨ ਦਾ ਸ਼ੌਂਕ ਚੜ੍ਹਿਆ। ਅੱਗੇ ਕੀ ਹੁੰਦਾ ਸੀ ਪਰਿਵਾਰ ਦੇ ਵਿੱਚ, ਤੁਸੀਂ ਸੱਚ ਜਾਣੋ, ਆਪਾਂ ਇਹ ਸੁਣਿਆ ਵੀ ਹੋਣਾ ਤੁਸੀਂ ਆਪਣੇ ਬਜ਼ੁਰਗਾਂ ਤੋਂ ਕਿ ਘਰ ਵਿੱਚ ਇੱਕ ਪਰਿਵਾਰ ਦੇ ਵਿੱਚ ਇੱਕ ਮੋਢੀ ਬਣਾ ਦਿੱਤਾ ਜਾਂਦਾ ਸੀ, ਜਿਹੜਾ ਕਿ ਸਾਰਾ ਕੁਛ ਕਰਤਾ ਧਰਤਾ ਉਹੀ, ਤੇ ਬਾਕੀ ਪਰਿਵਾਰ ਆਰਾਮ ਨਾਲ ਸ਼ਾਂਤੀ ਨਾਲ ਉਸਦੇ ਫੈਸਲੇ ਨੂੰ ਮੰਨ ਲੈਂਦੇ ਸੀ ਅੱਖਾਂ ਕਿ ਚਲੋ ਵੀਰ ਜੀ ਨੇ ਕਿਹਾ, ਭਾਈ ਜੀ ਨੇ ਕਿਹਾ, ਭਾਈ ਸਾਹਿਬ ਨੇ ਕਿਹਾ, ਪਿਤਾ ਜੀ ਨੇ ਕਿਹਾ, ਹੈ ਨਾ, ਬਾਬਾ ਜੀ ਨੇ ਕਿਹਾ, ਜਿਸ ਵੀ ਨਾਂ 'ਤੇ ਬਜ਼ੁਰਗ ਨੇ ਤੁਹਾਡੇ, ਤਾਂ ਜੋ ਵੱਡੇ ਵਡੇਰੇ ਆ ਤੁਹਾਡੇ ਜਾਂ ਤੁਹਾਡੇ ਭਾਈ ਨੇ, ਤੁਹਾਡੇ ਚਾਚੇ ਤਾਏ ਜੋ ਵੀ ਆ, ਉਹਨਾਂ ਨੇ ਕਿਹਾ ਤੇ ਸਾਡਾ ਪਰਿਵਾਰ ਉਹਨਾਂ ਨੂੰ ਸੁਣਦਾ ਤੇ ਉਹਨਾਂ ਦੀ ਇੱਕ ਦੀ ਅਹਿਮੀਅਤ ਹੁੰਦੀ ਸੀ। ਅੱਜ ਕੱਲ੍ਹ ਕੀ ਹੈ, ਸਾਰੇ ਚੌਧਰੀ, ਤੁਸੀਂ ਦੇਖੋ, ਤੁਸੀਂ ਬੱਚੇ ਦੀ ਗੱਲ ਨਾ ਸੁਣੋ, ਉਹ ਵੀ ਕਹਿ ਦਿੰਦਾ ਕਿ ਮੇਰੀ ਨਹੀਂ ਸੁਣਦੇ ਤੁਸੀਂ, ਬਸ ਮੇਰੀ ਹੀ ਸੁਣੋ, ਮੈਂ ਅੱਜ ਕੱਲ੍ਹ ਪੈਦਾ ਹੋਇਆ ਅਤੇ ਅੱਜ ਕੱਲ੍ਹ ਜ਼ਿੰਦਗੀ ਨੂੰ ਮੈਂ ਹੀ ਚੰਗੀ ਤਰ੍ਹਾਂ ਜਾਣਦਾ, ਤੁਹਾਨੂੰ ਤਾਂ ਪਤਾ ਹੀ ਕੱਖ ਨਹੀਂ, ਤੁਸੀਂ ਤਾਂ ਪਿਛਲੇ ਜ਼ਮਾਨੇ ਦੀਆਂ ਗੱਲਾਂ ਕਰਦੇ ਹੋ, ਤੁਸੀਂ ਤਾਂ 1947 ਦੀਆਂ ਗੱਲਾਂ ਕਰਦੇ ਹੋ, ਤੁਹਾਨੂੰ ਤਾਂ ਪਤਾ ਹੀ ਕੁਝ ਨਹੀਂ। ਹੁਣ ਦੇਖੋ ਤੁਸੀਂ, ਗੱਲ ਇਹ ਨਹੀਂ ਹੈਗੀ ਕਿ ਪਤਾ ਹੈ ਜਾਂ ਨਹੀਂ ਹੈ, ਗੱਲ ਇਹ ਆ ਕਿ ਹਰ ਰਿਸ਼ਤੇ ਦੀ ਆਪਣੀ ਅਹਿਮੀਅਤ ਅਤੇ ਮਰਿਆਦਾ ਹੈ। ਪਿਓ ਪਿਓ ਹੀ ਹੈ, ਮਾਂ ਮਾਂ ਹੀ ਹੈ, ਦਾਦੇ ਬਜ਼ੁਰਗ, ਦਾਦਾ ਦਾਦੀ ਉਹ ਨੇ। ਹਰ ਰਿਸ਼ਤੇ ਦੀ ਆਪਣੀ ਅਹਿਮੀਅਤ ਹੈ। ਜੇ ਆਪਾਂ ਕਹੀਏ ਵੀ ਚੌਥੇ ਥਾਂ 'ਤੇ ਅੱਜ ਕੱਲ੍ਹ ਜਵਾਕ ਥੋੜ੍ਹੇ 10ਵੀਂ ਪੜ੍ਹ ਲਈ, 12ਵੀਂ ਪੜ੍ਹ ਲਈ, ਉਸ ਤੋਂ ਬਾਅਦ ਤੁਸੀਂ ਉਹਨੂੰ ਲੱਗਦਾ ਕਿ ਬਸ ਮੇਰੀ ਸੁਣੀ ਜਾਵੇ, ਜਿੱਦਾਂ ਮੈਂ ਕਹਿੰਦਾ ਉੱਦਾਂ ਚਲਾਇਆ ਜਾਵੇ, ਤੁਸੀਂ ਤੇ ਜੀ ਜ਼ਿੰਦਗੀ ਜਿਊਈ ਨਹੀਂ ਚੰਗੀ, ਚਲਾਈ ਨਹੀਂ ਚੰਗੀ। ਹੁਣ ਅਹਿਮੀਅਤ ਦੀ ਗੱਲ ਕੀਤੀ ਆਪਾਂ ਤਾਂ ਬੱਚਿਆਂ ਦੀ ਆਪਣੀ ਅਹਿਮੀਅਤ ਆ ਲਾਈਫ ਦੇ ਵਿੱਚ। ਉਹਨਾਂ ਨੂੰ ਸ਼ੁਰੂ ਤੋਂ ਇਹ ਚੀਜ਼ ਸਿਖਾਉਣੀ ਚਾਹੀਦੀ ਆ, ਦੱਸਣੀ ਚਾਹੀਦੀ ਆ ਕਿ ਬਾਈ ਪਿਓ ਪਿਓ ਹੀ ਹੈ, ਦਾਦਾ ਦਾਦਾ ਹੀ ਆ ਅਤੇ ਮਾਂ ਜਿੱਡਾ ਬਲੀਦਾਨ ਕਿਸੇ ਦਾ ਨਹੀਂ, ਮਾਂ ਮਾਂ ਹੀ ਆ, ਜਿਹਦੀ ਵਜ੍ਹਾ ਨਾਲ ਤੁਸੀਂ ਦੁਨੀਆ 'ਚ ਤੁਰੇ ਫਿਰਦੇ ਹੋ। ਪਰਿਵਾਰਕ ਪਰੇਸ਼ਾਨੀਆਂ ਅਹਿਮੀਅਤ ਦੀਆਂ ਬੜੀਆਂ ਮਾਇਨੇ ਰੱਖਦੀਆਂ। ਮੇਰੇ ਕੋਲ ਆਉਂਦੇ ਆ ਕੇਸ ਕਿ ਬੱਚੇ ਇਹ ਜੀ ਸਾਰਿਆਂ ਦੀ ਸੁਣ ਲੈਂਦੇ ਆ, ਮੇਰੀ ਨਹੀਂ ਸੁਣਦੇ। ਵੀ ਤੁਸੀਂ ਦੱਸੋ ਵੀ ਸੁਣਦੇ ਆ ਬਾਈ, ਤੈਨੂੰ ਪੈਦਾ ਕੀਤਾ, ਤੇਰੇ ਵੱਲ ਹੀ ਤਾਂ ਸਾਰਾ ਕੁਝ ਦੇਖ ਰਹੇ ਨੇ ਉਹ। ਆਪਣਾ ਮਾਂ ਪਿਓ ਤੇ ਆਪਣਾ ਫਿਊਚਰ ਹੀ ਆਪਣੇ ਬੱਚਿਆਂ ਵੱਲ ਦੇਖਦੇ ਆ ਕਿ ਜਿਹੜੀ ਚੀਜ਼ ਅਸੀਂ ਨਹੀਂ ਜਿਉ ਸਕੇ, ਅਸੀਂ ਨਹੀਂ ਪਾ ਸਕੇ, ਉਹ ਸਾਡਾ ਬੱਚਾ ਉਹ ਚੀਜ਼ ਪਾਵੇ, ਉਹ ਇੰਜੋਏ ਕਰੇ ਅਤੇ ਅਸੀਂ ਆਪਣੀਆਂ ਸਹੂਲਤਾਂ ਜਿਹੜੀਆਂ ਨਹੀਂ ਵੀ ਮਾਨੀਆਂ, ਉਹ ਵੀ ਅਸੀਂ ਬੱਚਿਆਂ ਨੂੰ ਉਹ ਦੇ ਸਕੀਏ। ਇਹ ਬੱਚੇ ਨਹੀਂ ਸਮਝ ਪਾਉਂਦੇ ਕਿਉਂਕਿ ਉਹਨਾਂ ਦਾ ਕਸੂਰ ਨਹੀਂ ਕੋਈ, ਕਸੂਰ ਉਹਨਾਂ ਦਾ ਕੋਈ ਨਹੀਂ ਹੈ। ਉਹ ਕਿਉਂ ਨਹੀਂ ਸਮਝ ਪਾਉਂਦੇ? ਕਿਉਂਕਿ ਉਹ ਬੱਚੇ ਨੇ, ਉਹਨਾਂ ਨੂੰ ਉਮਰ ਦਾ ਐਕਸਪੀਰੀਅੰਸ ਨਹੀਂ ਹੈ, ਉਹਨਾਂ ਨੂੰ ਸਿਰਫ ਤੇ ਸਿਰਫ ਚੀਜ਼ਾਂ ਨਾਲ ਪਿਆਰ ਹੈ। ਅਤੇ ਇੱਥੇ ਸਾਨੂੰ ਸਮਝਣਾ ਚਾਹੀਦਾ ਕਿ ਉਹਨਾਂ ਦੀ ਉਮਰ ਹੀ ਟੀਨ ਏਜ ਹੈ ਕਿ ਬਈ ਕੋਈ ਨਹੀਂ, ਵਕਤ ਹੈ, ਵਕਤ ਨਾਲ ਸਭ ਹੋ ਜਾਂਦਾ। ਜਲਦਬਾਜ਼ੀ ਨੁਕਸਾਨ ਕਰਾਉਂਦੀ ਹੈ, ਚਾਹੇ ਉਹ ਮਾਂ ਪਿਓ ਦੀ ਹੋਵੇ ਅਤੇ ਚਾਹੇ ਬੱਚਿਆਂ ਦੀ ਹੋਵੇ। ਹੁਣ ਇੱਕ ਗੱਲ ਹੋਰ, ਚਲੋ ਠੀਕ ਹੈ, ਬੱਚੇ ਟੀਨ ਏਜ ਨੇ, ਉਹਨਾਂ ਨੂੰ ਸਮਝ ਨਹੀਂ ਆਉਂਦੀ, ਮਾਤਾ ਪਿਤਾ ਦਾ ਫਰਜ਼ ਹੈ ਸਮਝਾਉਣਾ, ਪਰ ਨਾ ਤਾਂ ਜ਼ਿਆਦਾ ਫਰੀ ਹੋ ਕੇ ਸਰਦਾ ਹੈ ਅਤੇ ਨਾ ਜ਼ਿਆਦਾ ਇੰਸਟਰਕਸ਼ਨ ਫੋਲੋ ਕਰਾ ਕੇ ਸਰਦਾ ਹੈ। ਗੱਲ ਇਹ ਆ ਕਿ ਬੱਚਿਆਂ ਦੀ ਸੋਚ ਦੇ ਨਾਲ ਸਾਨੂੰ ਚੱਲਣਾ ਤਾਂ ਪੈਂਦਾ ਹੈ, ਪਰ ਇਹ ਨਹੀਂ ਕਿ ਆਪਣੇ ਆਪ ਬਿਲਕੁਲ ਹਥਿਆਰ ਸਿੱਟ ਦਿਓ ਕਿ ਹਾਂਜੀ ਇਹਨੂੰ ਹੀ ਪਤਾ ਅਤੇ ਹੁਣ ਸਾਨੂੰ ਨਹੀਂ ਪਤਾ, ਜਾਂ ਸਿਰਫ ਸਾਨੂੰ ਹੀ ਪਤਾ ਹੈ ਅਤੇ ਇਹਨੂੰ ਕੁਝ ਨਹੀਂ ਪਤਾ। ਐ ਨਹੀਂ ਹੈ। ਲਾਈਫ, ਜ਼ਿੰਦਗੀ ਦੇ ਵਿੱਚ, ਇਹ ਗੱਲ ਧਿਆਨ ਨਾਲ ਸੁਣਿਓ, ਜ਼ਿੰਦਗੀ ਦੇ ਵਿੱਚ ਤੁਹਾਨੂੰ ਜ਼ਿੰਦਗੀ ਦਾ ਐਕਸਪੀਰੀਅੰਸ ਜ਼ਿਆਦਾ ਹੋ ਸਕਦਾ, ਵਕਤ ਦਾ ਐਕਸਪੀਰੀਅੰਸ ਜ਼ਿਆਦਾ ਹੋ ਸਕਦਾ, ਪਰ ਗਿਆਨ ਤਾਂ ਕਈ ਵਾਰੀ ਛੋਟੀ ਉਮਰ 'ਚ ਵੀ ਜ਼ਿਆਦਾ ਆ ਜਾਂਦਾ। ਇਹ ਠੀਕ ਆ ਕਿ ਤੁਹਾਨੂੰ ਉਮਰ ਦਾ ਐਕਸਪੀਰੀਅੰਸ ਹੈ, ਪਰ ਇਹ ਨਹੀਂ ਹੈ ਕਿ ਤੁਹਾਡਾ ਬੱਚਾ ਬੇਵਕੂਫ ਹੈ ਜਾਂ ਉਹਨੂੰ ਵਕਤ ਅਨੁਸਾਰ ਸਮਝਣੀ ਹੈ। ਤਾਂ ਕੀ ਹੈ, ਦੋਨਾਂ ਦੇ ਮਿਲਾਪ ਦੇ ਨਾਲ ਇੱਕ ਵਕਤ ਨਾਲ ਚੱਲ ਰਿਹਾ, ਦੂਜੇ ਨੂੰ ਵਕਤ ਦਾ ਐਕਸਪੀਰੀਅੰਸ ਹੈ, ਤੇ ਜ਼ਿੰਦਗੀ ਕਿੰਨੀ ਸੋਹਣੀ ਬਣ ਸਕਦੀ ਆ ਕਿ ਦੋਨੋਂ ਹੀ ਜਦੋਂ ਇੱਕ ਦੂਜੇ ਨਾਲ ਅੱਛੇ ਤਰੀਕੇ ਨਾਲ, ਪੇਰੈਂਟਸ ਨਾਲ ਬੱਚੇ ਮਿਲ ਜੁਲ ਕੇ ਚੱਲਦੇ ਆ, ਤਾਂ ਤੁਸੀਂ ਆਪਣੇ ਘਰ ਨੂੰ ਸ਼ਾਂਤਮਈ ਵੀ ਬਣਾ ਲੈਂਦੇ ਆ, ਕਲੇਸ਼ ਤੋਂ ਵੀ ਬਚ ਜਾਂਦੇ ਆ, ਤੇ ਅਸੀਂ ਬੱਚਿਆਂ ਨੂੰ ਸਮਝ ਵੀ ਪਾਉਂਦੇ ਆ ਤੇ ਬੱਚੇ ਤੁਹਾਨੂੰ ਵੀ ਸਮਝ ਪਾਉਂਦੇ ਆ। ਤਾਂ ਇਸ ਕਰਕੇ ਇਹਨੂੰ ਕਹਿੰਦੇ ਆ ਅੱਜ 'ਚ ਜਿਉਣਾ, ਨਾ ਕਿ ਇਹ ਕਹਿਣਾ ਕਿ ਪਿਛਲਾ ਲੰਘ ਗਿਆ ਮਾੜਾ ਹੈ, ਆਉਣ ਵਾਲਾ ਬਹੁਤ ਚੰਗਾ ਹੈ, ਜਾਂ ਚੰਗਾ ਅੱਜ ਹੀ ਹੈ ਤਾਂ ਅੱਜ ਨੇ ਕੱਲ੍ਹ ਬਣਨਾ ਹੈ ਤੇ ਪਿਛਲਾ ਕੱਲ੍ਹ ਬਣਨਾ ਤੇ ਕੱਲ੍ਹ ਨੇ ਆਉਣ ਵਾਲੇ ਨੇ ਫਿਰ ਅੱਜ ਹੀ ਬਣ ਜਾਣਾ ਹੈ, ਹੈ ਨਾ? ਚਲੋ, ਇਹ ਆਪਣੀ ਅੱਜ ਦੀ ਗੱਲਬਾਤ ਸੀ। ਤੇ ਹੁਣ ਆਪਾਂ ਗੱਲ ਕਰਾਂਗੇ 13 ਨਵੰਬਰ 2025, ਦਿਨ ਵੀਰਵਾਰ ਦੀ। ਨੌਵੀਂ ਤਿਥੀ ਹੈ ਜੀ ਅੱਜ, ਤੇ ਨੌਵੀਂ ਤਿਥੀ ਦਾ ਪੱਖ ਰਾਤ ਨੂੰ 11:35 ਤੱਕ ਰਹੇਗਾ। ਗ੍ਰਹਿਾਂ ਦੇ ਮੁਤਾਬਕ, ਸਿਤਾਰਿਆਂ ਦੇ ਮੁਤਾਬਕ ਮਘਾ ਨਕਸ਼ਤਰ ਗੰਡਮੂਲ ਬਣੇ ਹੋਏ ਆ ਤਕਰੀਬਨ 7:38 ਤੱਕ। ਸਿੰਘ ਰਾਸ਼ੀ ਵਿੱਚ ਚੰਦਰਮਾ ਸ਼ਾਮ ਨੂੰ 7:38 ਤੱਕ ਜਨਮ ਲੈਣ ਵਾਲੇ ਬੱਚੇ ਨੂੰ ਗੰਡਮੂਲ ਦੀ ਪੂਜਾ ਲੱਗਣ ਵਾਲੀ ਆ, ਠੀਕ ਹੈ। ਤੇ ਰਾਹੂ ਕਾਲ ਦਾ ਟਾਈਮ ਮੇਨ ਆ, ਜੋ ਕਿ ਵੀਰਵਾਰ ਵਾਲੇ ਦਿਨ ਰਾਹੂ ਕਾਲ ਦਾ ਟਾਈਮ ਰਹਿਣ ਵਾਲਾ ਹੈ। ਤਕਰੀਬਨ ਦੇਖਿਆ ਜਾਵੇ ਤਾਂ ਅੱਜ ਵੀਰਵਾਰ ਵਾਲੇ ਦਿਨ 1:30 ਵਜੇ ਤੋਂ ਲੈ ਕੇ 3 ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਹੈ, ਪਰ ਸਮੇਂ ਨੂੰ ਜਾਂਚ ਲੈਣਾ ਚਾਹੀਦਾ ਜਦੋਂ ਕੋਈ ਸ਼ੁਭ ਕੰਮ ਕਰਨਾ ਹੋਵੇ ਤਾਂ। ਚੰਦਰਮਾ ਅੱਜ ਪੂਰਾ ਦਿਨ ਧਨੂ ਰਾਸ਼ੀ 'ਚ ਰਹਿਣ, ਸੌਰੀ, ਸਿੰਘ ਰਾਸ਼ੀ 'ਚ ਰਹਿਣਗੇ। ਸਿੰਘ ਰਾਸ਼ੀ ਦੇ ਵਿੱਚ ਪਹਿਲਾਂ ਕਰਕਟ ਸੀ, ਗੁਰੂ ਚੰਦਰ ਦਾ ਗੱਜ ਕੇਸਰੀ ਯੋਗ ਸੀ, ਤੇ ਹੁਣ ਚੰਦਰ ਕੇਤੂ ਦਾ ਯੋਗ, ਗ੍ਰਹਿਣ ਯੋਗ ਸਿੰਘ ਰਾਸ਼ੀ ਵਿੱਚ। ਸਿੰਘ ਰਾਸ਼ੀ 'ਚ ਪਹਿਲਾਂ ਚੋਂ ਚੰਦਰਮਾ ਹੈ, ਤੇ ਚੰਦਰ ਕੇਤੂ ਦਾ ਜਦੋਂ ਵੀ ਯੋਗ ਹੋਵੇ ਤਾਂ ਕੋਈ ਨਾ ਕੋਈ ਕਾਹਲਾਪਨ, ਤੇਜ਼ੀ, ਉਤਾਵਲਾਪਨ ਵਗੈਰਾ ਇੱਦਾਂ ਹੋ ਹੀ ਜਾਂਦਾ ਹੈ। ਤੇ ਚਲੋ ਆਪਾਂ ਜਾਣਨਾ ਹੈ ਸ਼ੁਭ ਸਿਤਾਰਿਆਂ ਬਾਰੇ, ਤੇ ਰਾਹੂ ਕਾਲ ਦਾ ਟਾਈਮ ਵੀ ਆਪਾਂ ਤੁਹਾਨੂੰ ਦੱਸ ਦਿੱਤਾ। ਚੰਦਰ ਕੇਤੂ ਦਾ ਯੋਗ ਸ਼ਾਮ ਤੱਕ ਗੰਡਮੂਲ, ਤੇ ਉਸ ਤੋਂ ਬਾਅਦ ਸ਼ੁੱਕਰ ਦਾ ਨਕਸ਼ਤਰ ਚੱਲੇਗਾ। ਜਾਣਾਂਗੇ ਆਪਾਂ ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਜੋ ਦੇਖਿਆ ਜਾਵੇ ਤਾਂ ਚੰਦਰ ਕੇਤੂ ਪੰਜਵੇਂ ਸਥਾਨ ਵਿੱਚ ਹੈ। ਪੰਜਵਾਂ ਖਾਨਾ ਤੁਹਾਡੀ ਸੋਚ ਦਾ ਹੈ, ਔਲਾਦ ਨਾਲ ਬਹਿਸਬਾਜ਼ੀ ਕਰਨ ਤੋਂ ਬਚਣਾ ਤੁਸੀਂ, ਤੇ ਧਿਆਨ ਰੱਖਣਾ ਹੈ ਕਿ ਕੰਮ ਦੀਆਂ ਗੱਲਾਂ ਵੱਲ ਹੀ ਧਿਆਨ ਦਿੱਤਾ ਜਾਵੇ। ਪੜ੍ਹਾਈ ਵੱਲ ਬੱਚੇ ਹੋ ਤੁਸੀਂ ਤਾਂ ਪੜ੍ਹਾਈ ਵੱਲ ਧਿਆਨ ਦਿਓ, ਜ਼ਰੂਰੀ ਹੈ ਸਮੇਂ ਨੂੰ, ਪੜ੍ਹਾਈ ਨੂੰ ਸਮਾਂ ਦੇਣਾ, ਹੈ ਨਾ? ਤੇ ਕੋਈ ਟੈਸਟ ਵਗੈਰਾ ਤਾਂ ਬਹੁਤ ਹੀ ਚੰਗੀ ਤਰ੍ਹਾਂ ਤਿਆਰੀ ਕਰਕੇ ਜਾਣਾ, ਨਹੀਂ ਤਾਂ ਪਰੇਸ਼ਾਨੀ। ਪੰਜ ਕੇਲੇ ਅੱਜ ਬੱਚਿਆਂ ਨੂੰ ਦਿਓ ਜਾਂ ਧਾਰਮਿਕ ਸਥਾਨ ਤੇ ਰੱਖੋ, ਵਧੀਆ ਰਹੇਗਾ। ਅੱਜ ਦੇ ਦਿਨ ਦਾ ਉਪਾਅ ਤੇ ਸ਼ੁਭ ਰੰਗ ਤੁਹਾਡਾ ਅੱਜ ਸਕਿਨ ਕਲਰ। ਟੌਰਸ ਯਾਨੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਦੇ ਲਈ ਜੋ ਸਿਤਾਰੇ ਚੱਲੇ ਜੀ, ਸਿਤਾਰਿਆਂ ਦੇ ਮੁਤਾਬਕ ਚੰਦਰ ਕੇਤੂ ਦਾ ਯੋਗ ਚੌਥੇ ਸਥਾਨ ਵਿੱਚ, ਮਾਤਾ ਦੀ ਸਿਹਤ ਥੋੜ੍ਹੀ ਬਹੁਤੀ ਜਿਹੀ ਖਰਾਬ ਰਹਿ ਸਕਦੀ ਹੈ, ਜੋੜਾਂ 'ਚ ਦਰਦ ਵਗੈਰਾ, ਘਰ 'ਚ ਉਦਾਸੀ ਅੱਜ ਥੋੜ੍ਹੀ ਜਿਹੀ ਬਣੀ ਰਹੇਗੀ। ਚੱਲਦੇ ਪਾਣੀ 'ਚ ਮੁੱਠੀ ਕੁ ਚੌਲ 'ਚ ਦੁੱਧ ਦਾ ਛਿੱਟਾ ਮਾਰ ਕੇ ਜਲ ਪ੍ਰਵਾਹ ਘਰ ਆ ਜਾਓ, ਘਰ ਆਓ, ਸ਼ਾਂਤੀ ਮਿਲੇਗੀ ਤੇ ਮਨ ਵੀ ਬੇਚੈਨੀ ਪਰੇਸ਼ਾਨੀ ਘਟੇਗੀ। ਨਾਲ ਹੀ ਅੱਜ ਦੇ ਦਿਨ ਦਾ ਸ਼ੁਭ ਰੰਗ ਤੁਹਾਡਾ ਕਰੀਮ, ਕੰਨਾਂ ਪਿੱਛੇ ਇਤਰ ਜ਼ਰੂਰ ਲਗਾਓ। ਜੈਮਿਨੀ ਯਾਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਦੇ ਲਈ ਸਰਕਲ ਵੱਲੋਂ ਕਿਤੇ ਅੱਜ ਵੀ ਯਾਤਰਾ ਕਰਨੀ ਪੈ ਸਕਦੀ ਹੈ, ਕਿਤੇ ਜਾਣਾ ਪੈ ਸਕਦਾ ਹੈ, ਪਰ ਯਾਤਰਾ ਸ਼ੁਭਕਾਰੀ ਰਵੇ ਕਿਉਂਕਿ ਨਕਸ਼ਤਰ ਕੇਤੂ ਦਾ ਹੈ, ਤਾਂ ਇਸ ਕਰਕੇ ਬਾਂਹ ਮੋਢੇ 'ਚ ਦਰਦ ਹੋ ਰਿਹਾ। ਸਿਹਤ ਪਹਿਲਾਂ ਜ਼ਰੂਰੀ ਹੈ, ਤਾਂ ਇੱਕ ਤੇ ਸੈਰ ਬਹੁਤ ਜ਼ਰੂਰੀ ਹੈ, ਇਹ ਕਰੋ। ਗਲੇ ਦੀ ਪ੍ਰੋਬਲਮ ਹੋਵੇ ਤਾਂ ਫਟਕੜੀ ਵਾਲੇ ਪਾਣੀ ਦੀ ਕੁਰਲੀ ਕਰਨ ਨਾਲ ਕਾਫੀ ਰਿਲੈਕਸ, ਬੁੱਧ ਦੀ ਐਨਰਜੀ ਸ਼ੁਭ ਹੋਵੇਗੀ। ਸ਼ੁਭ ਰੰਗ ਅੱਜ ਹਰਾ ਤੇ ਸ਼ੁਭ ਨੰਬਰ 5। ਕੈਂਸਰ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਦੇ ਲਈ ਪ੍ਰਾਪਰਟੀ ਲੈਣ ਲਈ ਸਿਤਾਰੇ ਚੰਗੇ ਆ, ਕੰਮਕਾਰ ਲਈ ਚੰਗੇ ਆ, ਇੱਕ ਨਹੀਂ ਦੋ ਦੋ ਕੰਮ ਕਰਨ ਦੀ ਐਨਰਜੀ ਤੁਹਾਡੇ 'ਚ ਬਣੀ ਰਹੇਗੀ। ਭੱਜ ਨੱਠ ਕੀਤੀ ਦਾ ਪੂਰਾ ਪੂਰਾ ਰਿਜ਼ਲਟ ਮਿਲੇਗਾ। ਦੋ ਦੁੱਧ ਦੇ ਪੈਕਟ ਲੈ ਕੇ ਕਿਸੇ ਜ਼ਰੂਰਤਮੰਦ ਨੂੰ ਦੇ ਸਕਦੇ ਹੋ ਜਾਂ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ। ਸਮਾਂ ਬਿਲਕੁਲ ਬਿਹਤਰੀ ਵਾਲਾ ਹੀ ਰਹੇਗਾ। ਗੱਲ ਇਹ ਆ ਕਿ ਕਿਉਂਕਿ ਸਿਤਾਰਿਆਂ ਦੇ ਮੁਤਾਬਕ ਸ਼ਨੀ ਸ਼ੁਭ ਹੈ, ਤਾਂ ਇਸ ਕਰਕੇ ਤੁਸੀਂ ਹਲਕੇ ਰੰਗ ਪਹਿਨੋ ਤੇ ਮੱਥੇ ਤੇ ਦੁੱਧ ਵੀ ਲਗਾ ਲਓ। ਲੀਓ ਯਾਨੀ ਸਿੰਘ ਰਾਸ਼ੀ। ਸਿੰਘ ਰਾਸ਼ੀ ਦੇ ਸ਼ਨੀ ਅੱਜ 8ਵੇਂ ਸਥਾਨ 'ਚ ਰਹੇਗਾ। 8ਵੇਂ ਸ਼ਨੀ ਥੋੜਾ ਜਿਹਾ ਕੰਮਕਾਰ ਨੂੰ ਡਿਲੇ ਲੇਟ ਜ਼ਰੂਰ ਕਰਾਂਦਾ ਏ, ਪਰ ਚੰਦਰ ਕੇਤੂ ਦਾ ਯੋਗ ਲਗਨ 'ਚ ਹੋਣ ਕਰਕੇ ਸਿਹਤ ਸੰਭਾਲਣੀ ਤੁਹਾਡੇ ਲਈ ਵੀ ਜ਼ਰੂਰੀ ਹੈ। ਨਜ਼ਲਾ, ਜ਼ੁਕਾਮ, ਛਿੱਕਾਂ ਤੰਗ ਕਰ ਸਕਦੀਆਂ ਨੇ ਤੇ ਅੱਜ ਵੀ ਥੋੜੀ ਜਿਹਾ ਠੰਡੀਆਂ ਤੱਤੀਆਂ ਚੀਜ਼ਾਂ ਦਾ ਸੇਵਨ ਧਿਆਨ ਨਾਲ ਹੀ ਕਰੋ ਤਾਂ ਚੰਗਾ। ਉਤਾਵਲਾਪਨ, ਬੇਚੈਨੀ ਨੁਕਸਾਨ ਹੀ ਕਰਵਾਏਗੀ, ਪਰ ਹਿੰਮਤ ਕਰਕੇ ਕੀਤੇ ਕੰਮ ਤੇ ਦੋਸਤ ਮਿੱਤਰਾਂ ਦਾ ਸਾਥ ਜਾਂ ਭਾਈ ਭੈਣ ਦਾ ਸਾਥ ਐਨਰਜੀ ਨੂੰ ਸ਼ੁਭ ਰੱਖੇਗਾ। ਅੱਜ ਦੇ ਦਿਨ ਦਾ ਸ਼ੁਭ ਰੰਗ ਖਾਕੀ, ਸ਼ੁਭ ਨੰਬਰ 9। ਵਰਗੋ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੇ ਲਈ ਚੰਦਰ ਕੇਤੂ ਦਾ ਯੋਗ 12ਵੇਂ ਸਥਾਨ 'ਚ, ਅਚਾਨਕ ਪਏ ਖਰਚੇ, ਇੱਕਦਮ ਕੀਤੇ ਖਰਚੇ ਆਰਥਿਕ ਸਥਿਤੀ ਨੂੰ ਡਾਵਾਂਡੋਲ ਕਰ ਸਕਦੇ ਆ, ਜਿਸ ਕਰਕੇ ਥੋੜੇ ਜਿਹਾ ਤੁਹਾਨੂੰ ਲੱਗੇਗਾ ਵੀ ਕਿ ਵਾਧੂ ਜਿਹੇ ਖਰਚੇ, ਬੇਚੈਨੀ, ਪਰੇਸ਼ਾਨੀ, ਪ੍ਰੇਮ ਸੰਬੰਧਾਂ ਵਿੱਚ ਥੋੜੀ ਕਿਹਾ ਸੁਣੀ, ਨੋਕ ਝੋਕ ਵੱਧ ਸਕਦੀ ਆ। ਪਤਾਸੇ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰੋ। ਹਲਕੇ ਰੰਗ ਪਹਿਨੋ ਤੁਸੀਂ ਵੀ, ਵੈਸੇ ਲਾਈਟ ਬਰਾਊਨ ਕਲਰ ਅੱਜ ਤੁਹਾਡਾ ਸ਼ੁਭ ਰਹਿਣ ਵਾਲਾ ਹੈ ਤੇ ਦਹੀਂ ਮੱਥੇ ਤੇ ਲਾਉਣਾ ਤੇ ਦਹੀਂ ਦਾ ਸੇਵਨ ਕਰਕੇ ਘਰ ਤੋਂ ਜਾਣਾ ਅੱਜ ਦੇ ਦਿਨ ਦਾ ਉਪਾਅ ਰਹੇਗਾ। ਲਿਬਰਾ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਦੇ ਵੀ ਮਾਤਾ ਪਿਤਾ ਦੀ ਸਿਹਤ ਦਾ ਧਿਆਨ ਰੱਖਣਾ ਜ਼ਰੂਰੀ ਹੈ। ਬਜ਼ੁਰਗਾਂ ਨੂੰ ਲੈ ਕੇ ਹਸਪੀਟਲ ਦੇ ਚੱਕਰ ਲੱਗ ਸਕਦੇ ਆ। ਸਿਹਤ ਜ਼ਿਆਦਾ ਜ਼ਰੂਰੀ ਹੈ, ਤਾਂ ਉਹਦੇ ਲਈ ਤੁਸੀਂ ਅੱਜ ਕੀ ਕਰਨਾ ਜੀ, ਸ਼ੁੱਕਰ ਨੂੰ ਸ਼ੁਭ ਕਰਨਾ, ਆਪਣੇ ਕੋਲ ਇਤਰ ਦੀ ਸ਼ੀਸ਼ੀ ਰੱਖ ਲੈਣੀ ਆ ਤੇ ਕਿਉਂਕਿ ਇਨਕਮ ਸਥਾਨ 'ਚ ਚੰਦਰ ਹੈ ਤੇ ਇਨਕਮ ਕਿਤੇ ਫਸ ਨਾ ਜਾਵੇ, ਪੈਸੇ ਦਾ ਲੈਣ ਦੇਣ ਬਹੁਤ ਹੀ ਧਿਆਨ ਨਾਲ ਕਰੋ। ਸ਼ੁਭ ਰੰਗ ਅੱਜ ਦੇ ਦਿਨ ਰਹਿਣ ਵਾਲਾ ਮਜ਼ੈਂਟਾ, ਸ਼ੁਭ ਨੰਬਰ 8। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਨੇ ਜੀ, ਚੰਦਰ ਕੇਤੂ ਚੱਲ ਰਿਹਾ ਤੁਹਾਡੇ 10ਵੇਂ ਸਥਾਨ 'ਚ। 10ਵਾਂ ਸਥਾਨ ਕਰਮ ਦਾ ਹੈ। ਕੰਮਕਾਰ ਬਦਲਣ ਲਈ ਸਮਾਂ ਬਿਲਕੁਲ ਬਿਹਤਰ ਚੱਲ ਰਿਹਾ ਹੈ। ਕੰਮਕਾਰ ਬਦਲ ਸਕਦੇ ਹੋ, ਨਵੇਂ ਕੰਮ ਦੀ ਆਫਰ ਮਿਲ ਸਕਦੀ ਹੈ, ਪਰ ਉਹੀ ਗੱਲ, ਜਦੋਂ ਤੱਕ ਪਹਿਲਾ ਕੰਮ ਜਾਂ ਕੋਈ ਹੋਰ ਕੰਮ ਹੱਥ ਨਾ ਆ ਜਾਵੇ ਤਾਂ ਪਹਿਲਾ ਕੰਮ ਨਹੀਂ ਛੱਡਣਾ ਚਾਹੀਦਾ। ਰਾਤ ਨੂੰ ਦੁੱਧ ਦਾ ਸੇਵਨ ਬਿਲਕੁਲ ਵੀ ਨਹੀਂ ਕਰਨਾ ਤੇ ਪਨੀਰ ਲੈ ਕੇ ਤੁਸੀਂ ਕਿਸੇ ਧਾਰਮਿਕ ਸਥਾਨ ਤੇ ਥੋੜਾ ਜਿਹਾ ਰੱਖ ਸਕਦੇ ਹੋ।
ਸ਼ੁਭ ਰੰਗ ਅੱਜ ਰਹੇਗਾ ਜੀ ਤੁਹਾਡਾ ਮੈਰੂਨ ਕਲਰ ਔਰ ਸ਼ੁਭ ਨੰਬਰ ਰਹੇਗਾ 3। ਕੈਪਰੀਕੌਨ ਮਕਰ ਰਾਸ਼ੀ। ਮਕਰ ਰਾਸ਼ੀ ਦੇ ਲਈ ਚੰਦਰ ਕੇਤੂ ਦਾ ਯੋਗ ਅੱਜ 8ਵੇਂ ਸਥਾਨ ਵਿੱਚ ਹੈ। ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲੋ। ਮਾਤਾ ਨਾਲ ਬਹਿਸਬਾਜ਼ੀ ਕਰਨ ਤੋਂ ਬਚੋ। ਮਾਂ ਦੀ ਸਿਹਤ ਥੋੜ੍ਹੀ ਜਿਹੀ ਖਰਾਬ, ਪੈਰ ਫਿਸਲਣ ਦਾ ਡਰ ਤੇ ਤੁਹਾਨੂੰ ਵੀ ਵਾਹਨ ਧਿਆਨ ਨਾਲ ਚਲਾਉਣਾ ਚਾਹੀਦਾ। ਸੱਟ ਚੋਟ ਦਾ ਭੈ ਮਨ ਤੇ ਬਣਿਆ ਰਹਿ ਸਕਦਾ, ਤਾਂ ਉਹਦੇ ਤੋਂ ਬਚਣ ਦੇ ਲਈ ਸਹਿਜਤਾ ਨਾਲ ਚੱਲੋ, ਆਰਾਮ ਨਾਲ ਚੱਲੋ ਤੇ ਜ਼ਰੂਰੀ ਇਹ ਵੀ ਆ ਕਿ ਆਪਣੀ ਬਾਣੀ 'ਚ ਮਿਠਾਸ ਵੀ ਰੱਖੋ। ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲੇ ਕਾਫੀ ਹੋਏ ਇਮੋਸ਼ਨਲ ਆਪਣੇ ਸੰਬੰਧਾਂ ਨੂੰ ਲੈ ਕੇ। ਚੰਦਰ ਕੇਤੂ ਦਾ ਯੋਗ 7ਵੇਂ ਸਥਾਨ 'ਚ ਬਣਿਆ ਹੋਇਆ। ਸੱਤਵਾਂ ਖਾਨਾ ਤੁਹਾਡਾ ਲਾਈਫ ਪਾਰਟਨਰ ਦਾ ਵੀ ਹੈ ਤੇ ਇਸ ਖਾਨੇ 'ਚ ਬੈਠੇ ਹੋਏ ਗ੍ਰਹਿ ਹਮੇਸ਼ਾ ਸ਼ੁਭ ਫਲ ਦਿੰਦੇ ਆ, ਪੈਸੇ ਵੱਲੋਂ ਸੌਖਿਆ ਰੱਖਦੇ ਆ, ਪਰ ਪਰੇਸ਼ਾਨੀ ਇੱਥੇ ਆ ਕਿ ਰਾਹੂ ਦੀ ਦ੍ਰਿਸ਼ਟੀ ਹੋਣ ਕਰਕੇ ਤੇ ਉੱਪਰ 'ਚ ਕੇਤੂ ਦਾ ਨਕਸ਼ਤਰ ਹੋਣ ਕਰਕੇ ਬਣਦੇ ਬਣਦੇ ਕੰਮਾਂ 'ਚ ਰੁਕਾਵਟ ਆਮ ਪੈ ਜਾਂਦੀ ਆ। ਤਾਂ ਉਹਦੇ ਲਈ ਤੁਸੀਂ ਜ਼ਿਆਦਾ ਇਮੋਸ਼ਨਲ ਨਹੀਂ ਹੋਣਾ, ਕੋਸ਼ਿਸ਼ ਕਰਨੀ ਹੈ ਕੱਚ ਦਾ ਗਲਾਸ ਵੀ ਅੱਜ ਨਾ ਹੀ ਵਰਤਿਆ ਜਾਵੇ ਤਾਂ ਚੰਗਾ। ਘਰ ਤੋਂ ਨਿਕਲਦੇ ਸਮੇਂ ਮਾਂ ਦੇ ਪੈਰੀਂ ਹੱਥ ਲਾ ਕੇ ਜ਼ਰੂਰ ਜਾਓ, ਓਕੇ। ਤੇ ਨਾਲ ਹੀ ਅੱਜ ਦੇ ਦਿਨ ਦਾ ਸ਼ੁਭ ਰੰਗ ਤੁਹਾਡਾ ਗ੍ਰੇ ਕਲਰ ਰਹੇਗਾ ਤੇ ਸ਼ੁਭ ਨੰਬਰ 4। ਪਾਈਸਿਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਦੇ ਸਿਤਾਰਿਆਂ ਦੀ ਗੱਲ ਕਰੀਏ ਤਾਂ ਥੋੜ੍ਹੇ ਕਰਜ਼ੇ ਨੂੰ ਲੈ ਕੇ ਥੋੜ੍ਹੀ ਜਿਹੀ ਪਰੇਸ਼ਾਨੀ ਤੁਹਾਨੂੰ ਹੈ ਕਿ ਪੈਸੇ ਦਾ ਲੈਣ ਦੇਣ ਕਰਨਾ ਕਿੱਦਾਂ ਉਤਰੇਗਾ। ਕੇਤੂ ਦਾ ਨਕਸ਼ਤਰ ਵਿਰੋਧੀਆਂ ਨੂੰ ਤੇ ਦਬਾ ਰਿਹਾ, ਵਿਰੋਧੀ ਦਬੇ ਵੀ ਹੋਏ ਆ, ਕੋਈ ਉਹਨਾਂ ਦੀਆਂ ਹਰਕਤਾਂ ਤੇ ਤੁਹਾਡੀ ਪੂਰੀ ਨਿਗਾਹ ਵੀ ਹੈ ਤੇ ਕੋਈ ਨੁਕਸਾਨ ਵਾਲੀ ਗੱਲਬਾਤ ਹੈ ਨਹੀਂ ਹੈ, ਪਰ ਔਲਾਦ ਦੀ ਟੈਨਸ਼ਨ ਤੇ ਉਹਨਾਂ ਦੀ ਸੈਟਿੰਗ ਨੂੰ ਲੈ ਕੇ ਥੋੜ੍ਹੀ ਜਿਹੀ ਪਰੇਸ਼ਾਨੀ ਤੁਹਾਡੀ ਵਧੀਆ, ਜੋ ਆਪਾਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ। ਅੱਜ ਚੰਦਰ ਕੇਤੂ ਦਾ ਗ੍ਰਹਿਣ ਯੋਗ ਹੈ, ਜੋ ਮਨ ਨੂੰ ਥੋੜ੍ਹਾ ਬੇਚੈਨ, ਡਿਸੀਜਨ ਲੈਣ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਤੁਹਾਨੂੰ ਆ ਰਹੀ ਹੈ, ਤਾਂ ਉਹਦੇ ਲਈ ਮਨ ਦੀ ਬਜਾਏ ਦਿਮਾਗ ਤੋਂ ਚੱਲੋਗੇ ਤਾਂ ਜ਼ਿਆਦਾ ਵਧੀਆ ਰਹੇਗਾ। ਤੇ ਨਾਲ ਕੋਸ਼ਿਸ਼ ਇਹ ਵੀ ਕਰਨੀ ਹੈ ਕਿ ਰਸੋਈ 'ਚ ਬੈਠ ਕੇ ਖਾਣਾ ਜ਼ਰੂਰ ਖਾ ਲੈਣਾ ਔਰ ਉਸ ਤੋਂ ਵੀ ਜ਼ਰੂਰੀ ਹੈ ਕਿ ਸ਼ਨੀ ਨੂੰ ਸ਼ੁਭ ਕਰਨ ਦੇ ਲਈ ਆਪਣੇ ਕੋਲ ਚਾਂਦੀ ਰੱਖੋ, ਠੀਕ। ਇਹ ਸੀ ਸ਼ੁਭ ਸਿਤਾਰੇ। ਸ਼ੁਭ ਸਿਤਾਰੇ, ਸਿਤਾਰੇ ਉਦੋਂ ਹੀ ਸ਼ੁਭ ਤੇ ਐਨਰਜੀ ਅੱਛੀ ਦਿੰਦੇ ਆ ਜਦੋਂ ਅਸੀਂ ਇਹਨਾਂ ਨੂੰ ਸਮਝ ਕੇ ਇਹਨਾਂ ਮੁਤਾਬਕ ਚੱਲਦੇ ਆ। ਇਹ ਸਿਤਾਰੇ ਹੀ ਨੇ, ਇਹ ਗ੍ਰਹਿ ਹੀ ਆ ਜਿੱਥੇ ਆਪਣਾ ਅਸੀਂ ਜੀਵਨ ਬਤੀਤ ਕਰਦੇ ਆ ਤੇ ਇਹਨਾਂ ਦੇ ਰੂਲਸ ਦੇ ਮੁਤਾਬਕ ਸਾਨੂੰ ਚੱਲਣਾ ਹੀ ਪੈਂਦਾ। ਵਾਸਤੂ ਬਹੁਤ ਮਾਇਨੇ ਰੱਖਦਾ, ਵਾਸਤੂ ਦੀ ਐਨਰਜੀ ਅੱਛਾ ਫਲ ਦਿੰਦੀ ਹੈ। ਕਈ ਵਾਰੀ ਘਰ 'ਚ ਅਚਾਨਕ ਲਿਆਂਦੀ ਹੋਈ ਚੀਜ਼, ਨੋਟ ਕਰਨਾ ਚਾਹੀਦਾ ਹੈ ਕਿ ਕਿਸ ਦਿਸ਼ਾ ਨਾਲ ਸੰਬੰਧਿਤ ਅਸੀਂ ਕੋਈ ਚੀਜ਼ ਘਰ 'ਚ ਲਿਆਉਂਦੇ ਹਾਂ ਤੇ ਉਹਨੂੰ ਕਿੱਥੇ ਰੱਖਦੇ ਹਾਂ। ਪਹਿਲਾਂ ਚੀਜ਼ਾਂ ਥੋੜ੍ਹੀਆਂ ਸੀ ਤੇ ਖੁਸ਼ੀਆਂ ਜ਼ਿਆਦਾ ਸੀ, ਤੇ ਹੁਣ ਚੀਜ਼ਾਂ ਜ਼ਿਆਦਾ ਨੇ ਤੇ ਖੁਸ਼ੀਆਂ ਸਾਨੂੰ ਥੋੜ੍ਹੀਆਂ ਹੁੰਦੀਆਂ ਨੇ। ਅਸੀਂ ਉਸ ਨੂੰ ਇੰਜੋਏ ਨਹੀਂ ਕਰ ਪਾਉਂਦੇ ਕਿਉਂਕਿ ਕੋਈ ਨਾ ਕੋਈ ਪਰੇਸ਼ਾਨੀ ਉਸ ਵਸਤੂ ਦੇ ਨਾਲ ਹੀ ਆ ਜਾਂਦੀ ਹੈ, ਜਿਹਨੂੰ ਅਸੀਂ ਬਾਅਦ 'ਚ ਕਹਿ ਦਿੰਦੇ ਹਾਂ ਕਿ ਆਹ ਚੀਜ਼ ਲਈ ਤੇ ਨਜ਼ਰਾਂ ਲੱਗ ਗਈਆਂ। ਹੁਣ ਆਪਾਂ ਅੱਜ ਗੱਲ ਕਰਨਾ ਹੈ ਕਿ ਜਦੋਂ ਅਸੀਂ ਕੋਈ ਵੀ ਚੀਜ਼ ਘਰ 'ਚ ਨਵੀਂ ਲਿਆਂਦੇ ਹਾਂ, ਤੁਹਾਨੂੰ ਲੱਗਦਾ ਹੈ ਕਿ ਨਜ਼ਰਾਂ ਲੱਗੀਆਂ ਨੇ, ਤਾਂ ਹਮੇਸ਼ਾ ਘਰ 'ਚ ਚੀਜ਼ ਲਿਆਉਂਦੇ ਸਮੇਂ ਉਸ ਵਿੱਚ ਸਭ ਤੋਂ ਪਹਿਲਾਂ ਕੱਚੀ ਲੱਸੀ ਜਾਂ ਪਾਣੀ ਦਾ ਛਿੱਟਾ ਮਾਰ ਦਿਓ, ਚੰਦਰ ਕਾਇਮ ਹੋ ਜਾਂਦਾ। ਤੇ ਦੂਜਾ, ਉਸ ਦਿਸ਼ਾ ਨਾਲ ਸੰਬੰਧਿਤ ਹੀ ਉਸ ਚੀਜ਼ ਨੂੰ ਉੱਥੇ ਰੱਖੋ। ਜਿੱਦਾਂ ਕਿ ਮੈਂ ਤੁਹਾਨੂੰ ਐਗਜ਼ਾਮਪਲ ਦਿੰਦੀ ਹਾਂ, ਜਿੱਦਾਂ ਮੰਨ ਲਓ ਤੁਸੀਂ ਕੋਈ ਇਲੈਕਟ੍ਰੋਨਿਕ ਸਮਾਨ ਲਿਆਂਦਾ ਤਾਂ ਉਸਨੂੰ ਵੈਸਟ ਦਿਸ਼ਾ 'ਚ ਰੱਖੋ। ਕਿਸੇ ਵੀ ਤਰ੍ਹਾਂ ਦਾ ਕੋਈ ਇਲੈਕਟ੍ਰੋਨਿਕ ਸਮਾਨ ਲਿਆਂਦਾ ਤਾਂ ਉਸਨੂੰ ਸਭ ਤੋਂ ਪਹਿਲਾਂ ਵੈਸਟ ਦਿਸ਼ਾ 'ਚ, ਵੈਸਟ ਸ਼ਨੀ ਦੀ ਹੈ ਤਾਂ ਉੱਥੇ ਰਾਹੂ ਨੂੰ ਕਾਇਮ ਕੀਤਾ, ਜਾਂ ਨਾਰਥ ਵੈਸਟ ਦਿਸ਼ਾ 'ਚ ਵੀ ਰੱਖ ਸਕਦੇ ਹੋ, ਜੋ ਹਵਾ ਦੀ ਹੈ ਉਹ ਐਨਰਜੀ ਨੂੰ ਆਪਣੇ ਆਪ ਬੈਲੈਂਸ ਕਰ ਲੈਂਦੀ ਹੈ।
ਅਗਰ ਤੁਸੀਂ ਕੋਈ ਲਗਜ਼ਰੀ ਚੀਜ਼ ਲਿਆਂਦੀ ਹੈ ਸ਼ੁੱਕਰ ਦੀ, ਤਾਂ ਉਹ ਤੁਸੀਂ ਘਰ ਦੀ ਸਾਊਥ ਸਾਈਡ ਤੇ ਰੱਖ ਸਕਦੇ ਹੋ, ਸਾਊਥ ਈਸਟ ਦਿਸ਼ਾ ਵਿੱਚ ਰੱਖ ਸਕਦੇ ਹੋ, ਦੱਖਣ ਜਾਂ ਪੂਰਬ ਦੱਖਣ ਕੋਨੇ 'ਚ ਰੱਖ ਸਕਦੇ ਹੋ। ਅਗਰ ਤੁਸੀਂ ਜਿੱਦਾਂ ਹੁਣ ਕੱਪੜੇ ਵਗੈਰਾ ਲਿਆਂਦੇ ਆ ਖਰੀਦ ਕੇ, ਲਿਫਾਫੇ ਵਗੈਰਾ ਲਿਆਂਦੇ ਆ, ਤਾਂ ਉਹ ਤੁਸੀਂ, ਵੈਸੇ ਉਹ ਬੁੱਧ ਦੇ ਹੁੰਦੇ ਆ ਕੱਪੜੇ, ਤਾਂ ਉਹ ਤੁਸੀਂ ਪੂਰਬ ਦਿਸ਼ਾ 'ਚ ਵੀ ਰੱਖ ਸਕਦੇ ਹੋ। ਦੱਖਣ ਦਿਸ਼ਾ 'ਚ ਰੱਖਣ ਦੀ ਬਜਾਏ ਪੱਛਮ ਦਿਸ਼ਾ 'ਚ ਵੀ ਰੱਖ ਸਕਦੇ ਹੋ, ਹਨਾ। ਤਾਂ ਗੱਲ ਇਹ ਆ ਕਿ ਜਦੋਂ ਅਸੀਂ ਕੋਈ ਵੀ ਚੀਜ਼ ਲਿਆਉਂਦੇ ਹਾਂ, ਅਸੀਂ ਕਹਿੰਦੇ ਹਾਂ ਦੇਖੋ ਕੱਲ੍ਹ ਆਹ ਚੀਜ਼ ਲਿਆਂਦੀ, ਨਜ਼ਰਾਂ ਲੱਗ ਗਈਆਂ, ਦੇਖੋ ਐਂ ਕੀਤਾ, ਐਂ ਹੋ ਗਿਆ। ਅਸਲ 'ਚ ਉਹ ਚੀਜ਼ ਦੀ ਆਪਣੀ ਆਪਣੀ ਐਨਰਜੀ, ਇਹ ਨਹੀਂ ਕਿ ਉਹ ਕੁਛ ਨਾਲ ਲੈ ਕੇ ਆ ਗਈ ਆ, ਕੁਛ ਉਸ ਤਰ੍ਹਾਂ ਨਾਲ ਹੋ ਗਿਆ। ਬਸ ਜਦੋਂ ਉਹ ਕਈ ਹੱਥਾਂ 'ਚੋਂ ਲੰਘੀ ਹੈ, ਕਈ ਚੀਜ਼ਾਂ 'ਚੋਂ ਲੰਘੀ ਹੈ, ਤੇ ਕਿਸੇ ਨੇ ਕਿਸ ਤਰ੍ਹਾਂ, ਕਿਸੇ ਨੇ ਕਿਸ ਤਰ੍ਹਾਂ ਉਸ ਨੂੰ ਕਿਸ ਤਰ੍ਹਾਂ ਦੀ ਐਨਰਜੀ ਦਿੱਤੀ ਹੈ, ਹੈ ਨਾ, ਉਸ ਵਸਤੂ ਨੂੰ। ਤਾਂ ਤੁਸੀਂ ਉਸ 'ਤੇ ਸਭ ਤੋਂ ਪਹਿਲਾਂ ਜ਼ਰੂਰੀ ਕੀ ਆ ਕਿ ਕੱਚੀ ਲੱਸੀ ਦਾ ਛਿੱਟਾ ਮਾਰ ਦਿਓ ਜਾਂ ਠੰਡੇ ਪਾਣੀ ਦੇ ਛਿੱਟੇ ਮਾਰ ਦਿਓ ਕਿ ਬਸ ਬਹੁਤ ਹੀ ਵਧੀਆ ਨੇ, ਬਹੁਤ ਭਾਗ ਲਾਉਣਾ ਜੀ, ਸਾਨੂੰ ਤੇ ਬੜੀ ਚੰਗੀ ਆਉਣੀ। ਮਤਲਬ ਐਨਰਜੀ ਉਸ ਨੂੰ ਤੁਸੀਂ ਉੱਦਾਂ ਦੀ ਦਓਗੇ ਤਾਂ ਹਮੇਸ਼ਾ ਉਹ ਚੀਜ਼ ਤੁਹਾਨੂੰ ਸ਼ੁਭ ਫਲ ਹੀ ਦੇਵੇਗੀ। ਸਮਾਂ ਇਜਾਜ਼ਤ ਦਾ ਜੀ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ, ਖੁਸ਼ ਰਹੋ, ਮੁਸਕਰਾਉਂਦੇ ਰਹੋ, ਆਪਣਿਆਂ ਨਾਲ ਬਣਾ ਕੇ ਰੱਖੋ ਜੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।